ਕੋਈ ਬੰਦਾ ਆਪਣੇ ਨਾਲ ਜਦਈ ਕਰੇ ਤਾਂ ਆਪਾਂ 20 ਲੱਖ ਤੋਂ 5 ਲੱਖ ਰੁਪਏ ਵਾਲਾ ਕੰਮ ਕਹਿ ਸਕਦੇ ਹਾਂ।
ਹੂੰ। ਗੱਡਮੀ ਗੱਲ ਕਹਿੰਦਾ ਬਾਈ ਵੀ 20 ਲੱਖ ਦੀ ਸਾਗਵਾਨ ਜਿੱਥੇ ਲੱਗੂ ਉੱਥੇ ਮੈਂ ਤੁਹਾਡਾ 5 ਲੱਖ 'ਚ ਉਹੀ ਸਾਗਵਾਨ। ਇਹ ਨਹੀਂ ਹੋਊਗਾ, ਫਰਕ ਤਾਂ ਨਹੀਂ ਹੋਊਗਾ ਵੀ ਸਾਗਵਾਨ ਜਿਵੇਂ ਕਹਿੰਦੇ ਨੇ ਆਹ ਐ ਆ ਜੀ।
ਨਾ ਨਾ, ਸਾਗਵਾਨ ਉਹ ਤਾਂ ਫਿਰ ਆਪਾਂ ਪਹਿਲਾਂ ਵੀਡੀਓ ਪਾਈਆਂ ਹੋਈਆਂ ਨੇ, ਸਾਗਵਾਨ 'ਚ ਕੋਈ ਫਰਕ ਨਿਕਲ ਗਿਆ ਉਹ ਤਾਂ ਆਪਣੀ ਜ਼ਿੰਮੇਵਾਰੀ ਹੈ, ਉਹ ਤਾਂ ਲੱਖ ਰੁਪਏ ਵਾਲਾ ਨਿਯਮ ਚੱਲੀ ਹੋਈ ਜਾਊਗਾ ਆਪਣਾ।
ਜੀ ਬਾਈ।
ਜਿਹੜੇ ਲੋਕ ਨੇ ਪਹਿਲਾਂ ਤਾਂ ਇਹਨਾਂ ਨੂੰ ਸਸਤਾ ਦੇਣਾ ਹੀ ਪਾਪ ਹੈ, ਘੱਟ ਰੇਟ ਦਿਓ ਨਾ ਕੋਈ ਵੀ ਦੁਕਾਨਦਾਰ ਹੈ।
ਹੂੰ, ਬਿਲਕੁਲ ਜੀ।
ਮੈਂ ਕਹਿੰਦਾ ਵੀ ਚਲੋ ਅਸੀਂ ਹੁਣ ਪੰਗਾ ਲੈ ਰੱਖਿਆ, ਕਿਉਂਕਿ ਜਦੋਂ ਆਪਾਂ ਕਿਸੇ ਨੂੰ ਰੇਟ ਘੱਟ ਦਿੰਦੇ ਹਾਂ ਜਾਂ ਉਹਦਾ ਫਾਇਦਾ ਕਰਦੇ, ਉਹ ਉਲਟਾ ਆਪਣੇ 'ਤੇ ਹੀ ਸ਼ੱਕ ਕਰਦਾ।
ਹੂੰ,
ਲਾਈਫ ਟਾਈਮ ਦੀ ਇਹਦੀ ਗਾਰੰਟੀ ਹੈ, ਕਦੇ ਵੀ ਕਾਪਬੋਰਡ ਆ ਜਿਹੜਾ ਇਹ ਖਰਾਬ ਨਹੀਂ ਹੋਊਗਾ, ਜਿੰਨੀ ਮਰਜ਼ੀ ਸਿਉਂਕ ਹੋਵੇ, ਜਿੰਨਾ ਮਰਜ਼ੀ ਸਿੱਲ ਹੋਵੇ, ਮਗਰਲੇ ਪਾਸੇ ਕੁਛ ਮਰਜ਼ੀ ਹੋਵੇ।
ਠੀਕ ਹੈ ਜੀ। ਓਕੇ ਜੀ, ਠੀਕ ਹੈ ਜੀ।
ਆ ਦੇਖੋ, ਬਾਕੀ ਹੋਰ ਹੈ ਜੀ, ਇਹ ਜਿਹੜਾ ਕਾਪਬੋਰਡ ਆ ਇਹਨਾਂ ਦੇ ਘਰੇ 2 ਘੰਟੇ ਫਿੱਟ ਹੋਇਆ ਹੋਇਆ।
ਸੋਫੇ ਦਾ ਕੀ ਰੇਟ ਆ? ਪਰ ਮੈਂ ਇੰਨਾ ਕੁ ਕਹਿ ਦਿੰਦਾ ਵੀ ਮੈਂ ਆਹ ਬਹਿ ਗਿਆ, ਹੁਣ ਮੈਂ ਮਹਾਰਾਜਾ ਅਮਰਿੰਦਰ ਸਿੰਘ ਬਣ ਗਿਆ।
ਹਾਂ, ਰਾਜੇ ਮਹਾਰਾਜਿਆਂ ਵਾਲੇ ਸੋਫੇ ਨੇ ਜੀ।
ਹੈ ਹੈਗੀ ਆ ਨਾ ਫੀਲ? ਫੀਲ ਹੈਗੀ ਆ।
ਆਹ ਚੀਜ਼ਾਂ ਨੇ ਨਾ, ਇਹ ਪਿਓਰ ਬਰਾਸ ਚ ਨੇ, ਪਿਓਰ ਪਿੱਤਲ ਦੀਆਂ ਨੇ ਵੀਰੇ।
ਹਾਂਜੀ। ਅੱਛਾ ਜੀ।
ਘੱਟੋ ਘੱਟ ਬਾਹਲਾ ਨਹੀਂ ਮੈਂ ਕਹਿੰਦਾ 57 5800 ਰੁਪਏ ਦਾ ਲੋਕ ਹੈ।
ਮੰਨ ਲਓ ਵੀ ਜੇ ਸਾਗਵਾਨ ਦਾ ਕੰਮ 25 ਲੱਖ ਚ ਹੋਣਾ ਸੀ ਤਾਂ ਤੁਸੀਂ ਉਦੋਂ 12-13 ਲੱਖ ਚ ਕਰਾਤਾ, ਅੱਜ ਉਹ
ਹਾਂ, 12-13 ਲੱਖ ਰੁਪਏ ਚ ਅੱਜ ਉਹ ਸਾਰਾ 5 ਲੱਖ ਰੁਪਏ ਚ ਰਹਿ ਗਿਆ।
ਮੰਨ ਲਓ 25 5
ਹਾਂ, 5
ਉੱਥੋਂ ਇੱਥੇ।
20 ਤੋਂ 5 ਕਹਿ ਸਕਦੇ ਹਾਂ ਆਪਾਂ, ਨਰੋਲ ਹੀ ਕਹਿ ਸਕਦੇ ਹਾਂ ਲਿਖਤ।
ਅੱਛਾ 20, ਅੱਛਾ ਲਿਖ ਕੇ ਦੇਣ ਵਾਲੀ ਗੱਲ ਆ ਜਮੀ।
ਹਾਂ, ਅਗਰ ਆਪਾਂ
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowalia Gobind Singh ਪੇਜ ਤੇ। ਅੱਜ ਤੁਹਾਨੂੰ ਇੱਕ ਕੋਠੀ ਦਿਖਾ ਰਿਹਾ ਬਾਈ, ਸੁਨਾਮ ਦੇ ਨੇੜੇ ਪਿੰਡ ਹੈਗਾ। ਇੰਨੀ ਕੁ ਜੱਚ ਕੇ ਬਣਾਈ ਹੋਈ ਆ ਯਾਰ, ਰੂਹ ਖੁਸ਼ ਹੁੰਦੀ ਆ, ਜੀ ਲੱਗਦਾ ਗਾ ਕਿ ਬੰਦੇ ਨੇ ਦਿਲ ਖੋਲ ਕੇ ਪੈਸਾ ਲਾਤਾ ਕੋਠੀ ਤੇ। ਉਸ ਤੋਂ ਬਾਅਦ ਇੱਕ ਕਹਿੰਦੇ ਹੁੰਦੇ ਨੇ ਜਿਵੇਂ ਸਲਾਹਕਾਰ ਵਧੀਆ ਹੋਵੇ ਫਿਰ ਹੋਰ ਵੀ ਨਿਖਾਰ ਆ ਜਾਂਦਾ ਜਿਹੜਾ ਵੀ ਤੁਸੀਂ ਕੰਮ ਕਰਦੇ ਹੋ। ਤੇ ਇਕੱਲਾ ਸਲਾਹਕਾਰ ਨਹੀਂ, ਬਾਈ ਨਾਲ ਹੈਲਪ ਕਰੀ ਸਾਗਵਾਨ ਦੀ ਲੱਕੜ ਦਾ ਜਿਹੜਾ ਕੰਮ ਹੋਇਆ ਸਾਰੀ ਕੋਠੀ ਦੇ ਵਿੱਚ ਲਗਭਗ ਸਾਰਾ ਹੀ। ਤੇ ਬਾਈ ਨੇ ਲਖਵਿੰਦਰ ਸਿੰਘ ਨੇ ਮਸ਼ਾਲ ਵੁੱਡ ਵਰਕਸ ਵਾਲੇ ਨੇ, ਉਹਦਾ ਮਿੱਤਰ ਵੀ ਆਖ ਸਕਦੇ ਹਾਂ ਜਾਂ ਮਿੱਤਰਤਾ ਪੈ ਗਈ ਬਾਅਦ ਦੇ ਵਿੱਚ ਵੀ ਆਖ ਸਕਦੇ ਹਾਂ, ਜਦੋਂ ਬੰਦੇ ਦਾ ਕੰਮ ਦਾ ਫਾਇਦਾ ਹੋ ਜੇ, ਹਨਾ। ਸਵਾਗਤ ਕਰਦੇ ਹਾਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਵਧੀਆ ਜੀ।
ਜਿਵੇਂ ਮੈਂ ਕਿਹਾ ਵੀ ਜਾਂ ਤਾਂ ਮਿੱਤਰਤਾ ਪਹਿਲਾਂ ਸੀ ਜਾਂ ਪੈ ਗਈ।
ਨਾ ਮਿੱਤਰਤਾ ਪਹਿਲਾਂ ਵੀ ਸੀ ਜੀ, ਪੂਰੀ ਗੂੜੀ ਮਿੱਤਰਤਾ, ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ। ਹੂੰ
ਕੋਠੀ ਬਾਈ ਨੇ ਤਿਆਰ ਕਰੀ ਆ, ਕੱਲੀ ਕੱਲੀ ਚੀਜ਼ A ਤੋਂ ਲੈ ਕੇ Z ਤੱਕ ਟੋਟਲ ਬ੍ਰਾਂਡ ਚੀਜ਼ ਹੈ।
ਜੀ। ਓਕੇ।
ਕੋਈ ਵੀ ਤੁਸੀਂ ਸਾਰੀ ਕੋਠੀ ਦੇ ਵਿੱਚ ਕਿਸੇ ਲੋਕਲ ਕੰਪਨੀ ਦੀ ਚੀਜ਼ ਨਹੀਂ ਕੱਢ ਸਕਦੇ।
ਹੂੰ, ਠੀਕ ਹੈ।
ਨੀਚੇ ਪੱਥਰ ਤੋਂ ਲਾ ਕੇ, ਟਾਈਲਾਂ ਤੋਂ ਲਾ ਕੇ, ਟੂਟੀਆਂ ਤੋਂ ਲਾ ਕੇ, ਸੋਫੇ ਤੁਹਾਨੂੰ ਦਿਖਾਏ ਨੇ ਉੱਧਰ ਚਾਰ
ਹੂੰ ਜੀ। ਓਕੇ, ਬਿਲਕੁਲ। ਸੋਫਾ ਦਾ ਬਾਈ 4 ਲੱਖ ਰੁਪਏ ਦਾ ਦਿਖਾਵਾਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਹੋਰ ਵੀ ਇੱਕ ਪੱਥਰ ਕਿਹੜੇ ਦੇਸ਼ ਵਾਲਾ ਜੀ ਉਹ?
ਪੱਥਰ, ਕੋਰੀਅਨ ਪੱਥਰ।
ਲਓ ਜੀ, ਜਿਹੜਾ ਇਹਨਾਂ ਨੇ ਇੱਕ ਮੇਜ਼ ਦਾ, ਜਿਹੜਾ ਸੋਫੇ ਦੇ ਨਾਲ ਮੇਜ਼ ਆ, ਉਹ ਤੇ ਕੋਰੀਅਨ ਪੱਥਰ ਆ ਬਾਈ, ਇੰਨੀ ਕੁ ਘੈਂਟ ਫਿਨਿਸ਼ਿੰਗ ਆ। ਸਾਰੀ ਗੱਲਬਾਤ ਦਿਖਾਵਾਂਗੇ, ਵੀਡੀਓ ਨਾਲ ਜੁੜ ਜਿਓ, ਸ਼ੇਅਰ ਕਰ ਦਿਓ।
ਬਾਈ ਜੀ, ਹੁਣ ਪਹਿਲਾਂ ਆਪਾਂ ਸਾਗਵਾਨ ਦੀ ਗੱਲ ਕਰਦੇ ਆ, ਜਿਹੜਾ ਤੁਹਾਡਾ ਕੰਮ ਆ।
ਸਾਗਵਾਨ ਬਾਕੀ ਤੁਹਾਡੀ ਬਾਈ ਨਾਲ ਗੱਲ ਕਰਾਵਾਂਗੇ। ਜਿਹੜੀ ਆਪਾਂ ਨੇ ਸਾਗਵਾਨ ਇਹਨੂੰ ਬਾਈ ਨੂੰ ਵੈਸੇ ਹੀ ਦਿੱਤੀ ਸੀ ਆਪਾਂ ਨੇ, ਉਦੋਂ ਹਾਲੇ ਆਪਣਾ ਮੰਨ ਲਓ ਵੀ ਪ੍ਰੋਸੈਸ ਸੀ ਜਿਹੜਾ ਸ਼ੁਰੂ ਨਹੀਂ ਹੋਇਆ ਸੀ।
ਅੱਛਾ ਜੀ, ਠੀਕ ਹੈ ਜੀ,
ਉਦੋਂ ਮੇਰਾ ਮਿੱਤਰ ਹੈਗਾ ਬੂਟਾ, ਮੈਂ ਉਹਨੂੰ ਆਖਿਆ ਮਹਾ ਯਾਰ ਤੂੰ ਬਾਈ ਦਾ ਕੰਮ ਕਰ ਦੇ, ਠੀਕ ਹੈ, ਪੈਸਿਆਂ ਦੇ ਵਿੱਚ ਕੋਈ ਕਮੀ ਨਹੀਂ।
ਠੀਕ ਹੈ ਜੀ।
ਉਦੋਂ ਅਸੀਂ ਨੇ ਇਹ ਕਢਾਈ ਵਾਲੇ ਵੀ ਨੇ ਜਿਹੜੇ ਦੇਖੋ ਇਹ ਸਹਾਰਨਪੁਰ ਤੋਂ ਬੁਲਾਏ ਸੀਗੇ ਮੁੰਡੇ, ਉਹ ਸਾਡੇ ਮਿੱਤਰ ਨੇ।
ਅੱਛਾ ਜੀ।
ਪਹਿਲਾਂ ਜਦੋਂ ਮੈਂ ਆਪ ਕੰਮ ਕਰਦਾ ਉਦੋਂ ਸਹਾਰਨਪੁਰ ਤੋਂ ਆ ਕੇ ਸਾਡੀ ਕਢਾਈ ਕਰਿਆ ਕਰਦੇ ਸੀ।
ਬਾਈ, ਇੱਕ ਮੈਂ ਵਿਚਾਲੇ ਗੱਲ ਕੱਟ ਕੇ ਇੱਕ ਸਵਾਲ ਕਰਦਾ, ਤੁਹਾਨੂੰ ਕੰਮ ਸ਼ੁਰੂ ਕਰੇ ਨੂੰ ਕੈ ਸਾਲ ਹੋ ਗਏ?
ਕੰਮ ਸ਼ੁਰੂ ਕਰੇ ਨੂੰ ਮੈਨੂੰ ਘੱਟੋ ਘੱਟ 5 ਸਾਲ ਤਾਂ ਮੇਰੀ ਫੈਕਟਰੀ ਨੂੰ ਹੋ ਗਏ, 15 ਸਾਲ 20 ਸਾਲ ਮੈਨੂੰ ਕੰਮ ਕਰਦੇ ਨੂੰ ਹੋ ਗਏ
ਅੱਛਾ, ਓਕੇ ਜੀ। ਫੈਕਟਰੀ ਨੂੰ 5 ਸਾਲ ਹੋ ਗਏ।
ਜੀ।
ਇਹ ਉਸ ਤੋਂ ਪਹਿਲਾਂ ਦੀ ਤਿਆਰ ਹੋਈ ਹੋਈ ਇਹਦਾ ਮਤਲਬ ਹਨਾ?
ਨਹੀਂ ਨਹੀਂ ਨਹੀਂ, ਇਹ ਤਿਆਰ ਤਾਂ ਹਾਂ ਉਦੋਂ ਪਹਿਲਾਂ ਸਾਗਵਾਨ ਦਵਾਤੀ ਸੀ ਮੈਂ ਇਹਨਾਂ ਨੂੰ।
ਅੱਛਾ,
ਸਾਗਵਾਨ 2-2.5 ਸਾਲ ਸੁੱਕਦੀ ਰਹੀ ਇਹਦੀ, ਕਿਉਂਕਿ ਸਾਗਵਾਨ ਦਾ ਸੈਟਅਪ ਆਪਾਂ ਹੁਣ ਲਾਇਆ ਨਾ ਤਾਂ ਕਰਕੇ।
ਠੀਕ ਆ। ਹਾਂ ਹਾਂ ਹਾਂ।
ਪਰ ਇਹਦੇ ਵਿੱਚ ਐ ਮੰਨ ਕੇ ਚੱਲੋ ਵੀ ਇਹ ਕੰਮ ਹੈ ਜਿਹੜਾ ਇਹ ਨੈਕਸਟ ਲੈਵਲ ਕੰਮ ਹੈ, ਮੰਨ ਲਓ ਵੀ ਸਭ ਤੋਂ ਉੱਪਰ ਵਾਲਾ ਕੰਮ ਕਹਿ ਸਕਦੇ ਹਾਂ ਇਹਨੂੰ, ਇਸ ਤੋਂ ਉੱਪਰ ਕੋਈ ਕੰਮ ਨਹੀਂ ਹੈਗੀ।
ਹੂੰ, ਠੀਕ ਹੈ ਜੀ। ਓਕੇ ਜੀ। ਰਾਜਿਆਂ ਮਹਾਰਾਜਿਆਂ ਦੇ ਘਰਾਂ 'ਚ ਲੱਗਣ ਵਾਲਾ ਕੰਮ ਆ
ਰਾਜੇ ਰਾਇਲ ਲੁੱਕ ਹੈ, ਸਾਰੀ ਕੋਠੀ ਦੀ ਕਲਾਸਿਕ ਲੁੱਕ ਹੈ।
ਜੀ।
ਇਹਦੇ ਵਿੱਚ ਕੀ ਹੈ ਜੀ, ਜਿਹੜੀ ਸਾਗਵਾਨ ਦੇ ਵਿੱਚ ਆਪਾਂ ਨੇ ਇਹਨੂੰ ਬਾਈ ਨੂੰ ਦਿੱਤੀ ਹੈ, ਠੀਕ ਹੈ, ਜਾਂ ਦਵਾਈ ਹੈ, ਇਹ ਘੱਟੋ ਘੱਟ 20 ਤੋਂ 25 ਲੱਖ ਰੁਪਏ ਦਾ ਕੰਮ ਸੀ।
ਹੂੰ ਜੀ। ਅੱਛਾ ਜੀ।
ਹਾਂ
ਇਹ ਸਾਰੀ ਜਿੰਨੀ ਲੱਕੜ ਇਹ 'ਚ ਲੱਗੀ ਆ 25 ਲੱਖ ਦੀ ਹੈਗੀ ਸੀ।
ਲੱਗੀ ਘੱਟੋ ਘੱਟ ਜੇ ਸਾਰਾ ਮਟੀਰੀਅਲ ਦੇਖੀਏ, ਸਹਾਰਨਪੁਰ ਤੋਂ ਕਢਾਈ ਵਾਲੇ ਆਏ ਸੀ, ਸਾਗਵਾਨ ਚਰਾਈ ਹੋਈ ਸੀ, ਤਾਂ ਇਹਦਾ ਘੱਟੋ ਘੱਟ 20 ਤੋਂ 22 ਲੱਖ ਰੁਪਏ ਦਾ ਇਹ ਕੰਮ ਸੀ।
ਹੂੰ ਹੂੰ
ਪਰ ਤੁਹਾਨੂੰ ਬਾਈ ਨਾਲ ਮੈਂ ਗੱਲ ਕਰਾ ਦੂੰਗਾ, ਗੱਲ ਕਰਾਉਣ ਦੀ ਵੀ ਲੋੜ ਨਹੀਂ।
ਜੀ।
ਆਪਾਂ ਨੇ ਐ ਮੰਨ ਕੇ ਚੱਲੋ ਵੀ ਕੱਲੀ ਕੱਲੀ ਚੀਜ਼ ਦੇ ਹਿਸਾਬ ਨਾਲ ਸਾਗਵਾਨ ਇਹੋ ਜਿਹੇ ਹਿਸਾਬ ਨਾਲ ਲਾਈ ਹੈ ਵੀ ਇਹਨਾਂ ਦਾ ਰੁਪਈਆ ਬਹੁਤ ਘੱਟ ਮਾਰਜਨ ਦੇ ਵਿੱਚ ਕੋਠੀ ਤਿਆਰ ਕਰਾ,
ਅੱਛਾ, ਮੰਨ ਲਓ ਵੀ ਖਰਚਾ ਤਾਂ ਬਾਈ ਨੇ ਦਿਲ ਖੋਲ ਕੇ ਕੀਤਾ ਹੋਇਆ ਹਨਾ, ਪਰ ਤੁਸੀਂ ਜਿੰਨਾ ਹੋਣਾ ਦੀ ਉਦੋਂ ਅੱਧਾ ਕਰਾਇਆ ਹੋਇਆ।
ਦਿਲ ਖੋਲ ਕੇ ਕੀਤਾ ਜੀ, ਅੱਧਾ ਕਰਾਇਆ ਹੋਇਆ ਜੀ।
ਠੀਕ ਆ।
ਚੀਜ਼ ਵਧੀਆ, ਗਾਈਡਨੈਸ ਦੇ ਹਿਸਾਬ ਨਾਲ ਆਪਾਂ ਨੇ ਜਿੱਥੇ ਜਿੱਥੇ ਆਪਣਾ ਹੱਥ ਪੈਂਦਾ ਸੀ, ਜਿੱਥੋਂ ਆਪਾਂ ਫਾਇਦਾ ਕਰਵਾ ਸਕੇ ਉਨਾ ਹੀ ਫਾਇਦਾ ਅਗਲੇ ਦਾ ਕਰਵਾਇਆ।
ਹੂੰ ਜੀ, ਠੀਕ ਆ।
ਅੱਛਾ, ਹੁਣ ਦੀ ਗੱਲ ਹੈ ਜਿਹੜੀ, ਇਹੀ ਜਿਹੜੀ ਲੁੱਕ ਦੇ ਪੱਲੇ ਨੇ, ਜਿਵੇਂ ਆਹ ਤੁਸੀਂ ਪੱਲੇ ਦੇਖ ਰਹੇ ਹੋ, ਇਹੀ ਸੇਮ ਟੂ ਸੇਮ ਪੱਲੇ, ਜਿਵੇਂ ਆ ਜੋ ਆਹ ਪੱਲਾ ਆ ਗਿਆ ਸਾਹਮਣੇ ਦੇਖ ਲਓ, ਗੇਟ ਆ ਗਿਆ, ਜਾਲੀ ਵਾਲੇ ਗੇਟ ਦੇਖ ਲਓ, ਪਾਲਿਸ਼ ਪੁਲਸ਼ ਸਾਰਾ ਕੁਝ ਕੰਪਲੀਟ ਹੈ ਇਹਨਾਂ ਦਾ।
ਹੂੰ ਹੂੰ ਜੀ। ਹੂੰ ਜੀ। ਓਕੇ।
ਹੁਣ ਤਾਂ ਮੈਂ ਇੰਨਾ ਕੁ ਸਸਤਾ ਕਰਤਾ ਇਹ ਕੰਮ, ਬਾਈ ਨੇ ਤਾਂ ਰੁਪਈਆ ਬਹੁਤ ਲਾਤਾ ਇਹ 'ਤੇ, ਪਰ ਇਸੇ ਨਾਲ ਦਾ ਕੰਮ, ਇਹੀ ਕੰਮ ਜਿੰਨੇ ਵੀਰ ਨੇ ਮੇਰਾ ਭਾਈ ਹੈ ਇਹ, ਅਸੀਂ ਫੁੱਲ ਫਾਇਦਾ ਕਰਵਾ ਕੇ ਫਿਰ ਵੀ ਇਸ ਤੋਂ ਅੱਧੇ ਪੈਸਿਆਂ 'ਚ ਕੰਮ ਕਰਵਾ ਦਾਂਗੇ।
ਹੂੰ ਅੱਛਾ। ਹਾਂ। ਹੂੰ। ਮੰਨ ਲਓ ਵੀ ਜੇ ਸਾਗਵਾਨ ਦਾ ਕੰਮ 25 ਲੱਖ ਚ ਹੋਣਾ ਸੀ ਤਾਂ ਤੁਸੀਂ ਉਦੋਂ 12-13 ਲੱਖ ਚ ਕਰਾਤਾ, ਅੱਜ ਉਹ
ਹਾਂ, 12-13 ਲੱਖ ਰੁਪਏ 'ਚ ਅੱਜ ਉਹ ਸਾਰਾ 5 ਲੱਖ ਰੁਪਏ 'ਚ ਰਹਿ ਗਿਆ।
ਮੰਨ ਲਓ 25 5
ਹਾਂ, 5
ਉੱਥੋਂ ਇੱਥੇ।
20 ਤੋਂ 5 ਕਹਿ ਸਕਦੇ ਹਾਂ ਆਪਾਂ, ਨਰੋਲ ਹੀ ਕਹਿ ਸਕਦੇ ਹਾਂ ਲਿਖਤ ਕੇ।
ਅੱਛਾ 20। ਅੱਛਾ, ਲਿਖ ਕੇ ਦੇਣ ਵਾਲੀ ਗੱਲ ਆ ਜਮੀ।
ਹਾਂ, ਅਗਰ ਆਪਾਂ ਕੋਈ ਬੰਦਾ ਆਪਣੇ ਨਾਲ ਜਦਈ ਕਰੇ ਤਾਂ ਆਪਾਂ 20 ਲੱਖ ਤੋਂ 5 ਲੱਖ ਰੁਪਏ ਵਾਲਾ ਕੰਮ ਕਹਿ ਸਕਦੇ ਹਾਂ।
ਹੂੰ। ਗੱਡਮੀ ਗੱਲ ਕਹਿੰਦਾ ਬਾਈ ਵੀ 20 ਲੱਖ ਦੀ ਸਾਗਵਾਨ ਜਿੱਥੇ ਲੱਗੂ ਉੱਥੇ ਮੈਂ ਤੁਹਾਡਾ 5 ਲੱਖ ਚ ਉਹੀ ਸਾਗਵਾਨ ਇਹ ਨਹੀਂ ਹੋਊਗਾ, ਫਰਕ ਤਾਂ ਨਹੀਂ ਹੋਊਗਾ ਵੀ ਸਾਗਵਾਨ ਜਿਵੇਂ ਕਹਿੰਦੇ ਨੇ ਆਹ ਐ ਆ ਜੀ।
ਨਾ ਨਾ, ਸਾਗਵਾਨ ਉਹ ਤਾਂ ਫਿਰ ਆਪਾਂ ਪਹਿਲਾਂ ਵੀਡੀਓ ਪਾਈਆਂ ਹੋਈਆਂ ਨੇ, ਸਾਗਵਾਨ 'ਚ ਕੋਈ ਫਰਕ ਨਿਕਲ ਗਿਆ ਉਹ ਤਾਂ ਆਪਣੀ ਜ਼ਿੰਮੇਵਾਰੀ ਹੈ, ਉਹ ਤਾਂ ਲੱਖ ਰੁਪਏ ਵਾਲਾ ਨਿਯਮ ਚੱਲੀ ਹੋਈ ਜਾਊਗਾ ਆਪਣਾ।
ਜੀ ਬਾਈ ਇੱਕ ਗੱਲ ਹਨਾ, ਸਾਗਵਾਨ ਦੀ ਤਾਂ ਹੋ ਗਈ ਯਾਰ, ਵੀਰ ਨੇ ਸ਼ੌਂਕ ਬਹੁਤ ਘੈਂਟ ਆ ਹਨਾ, ਸ਼ੌਂਕ ਆਹ ਝੂਮਰ ਦੇਖੋ ਕਿੰਨੇ ਘੈਂਟ ਨੇ।
ਗੋਬਿੰਦ ਵੀਰੇ ਕੱਲੀ ਕੱਲੀ ਚੀਜ਼ ਵੀਰੇ ਨੇ ਝੂੰਬਰ ਤੋਂ ਲਾ ਕੇ ਜੈਗੁਆਰ ਦੀਆਂ ਟੂਟੀਆਂ ਤੋਂ ਲਾ ਕੇ ਪੱਲਿਆਂ ਦੇ ਉੱਤੇ ਪਿੱਤਲੀ ਪਿੱਤਲ।
ਹਾਂ
ਅੱਛਾ ਇੱਕ ਗੱਲ ਹੋਰ ਸੁਣੋ, ਜਿਹੜੇ ਆਹ ਚੀਜ਼ਾਂ ਨੇ ਨਾ ਇਹ ਪਿਓਰ ਬਰਾਸ 'ਚ ਨੇ, ਪਿਓਰ ਪਿੱਤਲ ਦੀਆਂ ਨੇ ਵੀਰੇ।
ਹਾਂਜੀ। ਅੱਛਾ ਜੀ।
ਘੱਟੋ ਘੱਟ ਬਾਹਲਾ ਨਹੀਂ ਮੈਂ ਕਹਿੰਦਾ 57 5800 ਰੁਪਏ ਦਾ ਲੋਕ ਹੈ।
ਮੰਨ ਲਓ ਵੀ ਮਾੜੇ ਬੰਦੇ ਦੇ ਕਮਰੇ 'ਚ ਲੱਗਣ ਵਾਲੀ ਬੈੱਡ ਬੁੱਡ ਜਾਂ ਲੱਲਾ ਭੱਬਾ ਸਾਰੇ ਦਾ ਇਕੱਲਾ ਇਹ ਆ।
ਹਾਂ, ਸਾਰੇ ਦਾ ਕੱਲਾ ਇਹ ਆ 55 5600 ਰੁਪਏ ਦਾ ਲੋਕ ਦਾ ਦੀ ਪਿਓਰ ਪਿੱਤਲ ਦਾ, ਜਿੰਨੀ ਇਹਦੇ ਬੈੱਡ ਲਾ ਲੇ।
ਠੀਕ ਹੈ। ਅੱਛਾ ਜੀ, ਮੇਰੇ ਵਰਗਾ ਇੰਨੇ ਕੁ ਤਾਂ ਬੈੱਡ ਲਾ ਲੇ ਕਮਰੇ 'ਚ ਹਨਾ ਜੀ। ਫਿਰ ਹਾਂ
ਬਾਕੀ ਤੁਸੀਂ ਐ ਮੰਨ ਕੇ ਚੱਲੋ ਵੀ ਜਿੰਨਾ ਵੀ ਇਹਦੇ ਆਹ ਦੇਖੋ ਚੀਜ਼।
ਆਹ ਜੀ ਕੋਰੀਅਨ ਪੱਥਰ।
ਹਾਂ,
ਬਾਈ ਇਹਦਾ ਰੇਟ ਕੀ ਸੀਗਾ, ਕਿੱਥੋਂ ਮੰਗਵਾਇਆ ਤੁਸੀਂ ਨੇ?
ਇਹ ਮੈਨੂੰ ਐਂ ਲੱਗਦਾ ਵੀ 1200 ਰੁਪਏ ਸਕੁਅਰ ਫੁੱਟ ਦਾ ਰੇਟ ਹੈ ਇਹਦਾ ਪੱਥਰ ਦਾ।
ਅੱਛਾ ਬਾਈ ਐਂ ਆ ਵੀ ਐਂ ਤਿਲਕਦਾ ਹੱਥ ਹਨਾ, ਬਹੁਤ ਘੈਂਟ ਚੀਜ਼ ਆ।
ਹਾਂ
ਆਹ ਦੋਸਤੋ ਨਿਗਾਹ ਮਾਰ ਲਓ, ਬਾਈ ਦੱਸੂਗਾ, ਮੈਂ ਨਹੀਂ ਦੱਸਦਾ ਸੋਫੇ ਦਾ ਕੀ ਰੇਟ ਆ, ਪਰ ਮੈਂ ਇੰਨਾ ਕੁ ਕਹਿ ਦਿੰਦਾ ਵੀ ਮੈਂ ਆਹ ਬਹਿ ਗਿਆ, ਹੁਣ ਮੈਂ ਮਹਾਰਾਜਾ ਅਮਰਿੰਦਰ ਸਿੰਘ ਬਣ ਗਿਆ।
ਹਾਂ,
ਹੈ ਹੈਗੀ ਆ ਨਾ ਫੀਲ?
ਰਾਜੇ ਮਹਾਰਾਜਿਆਂ ਵਾਲੇ ਸੋਫੇ ਨੇ ਜੀ ਹੈਗੇ।
ਫੀਲ ਹੈਗੀ ਆ, ਚਲੋ ਉਹ ਤਾਂ ਆਪਾਂ ਕਾਹਨੂੰ ਬਣ ਸਕਦੇ ਆ, ਇੱਕ ਗੱਲ ਕਰਦੇ ਆ ਵੀ ਫੀਲਿੰਗ ਹੈਗੀ ਆ ਬਾਈ।
ਹਾਂ,
ਬਾਕੀ ਮੈਂ ਬਾਈ ਦੇ ਬਾਥਰੂਮ ਚੈੱਕ ਕਰੇ ਵੀਰੇ ਹਨਾ,
ਆਹ ਦੇਖੋ ਚਿਟਕਣੀ ਵੀ ਪਿੱਤਲ ਦੀ ਹੈ,
ਮੈਨੂੰ ਲੱਗਦਾ ਮੈਂ ਕੋਠੀ ਨਹੀਂ ਪਾ ਸਕਦਾ ਉਹਨੇ ਪੈਸਿਆਂ ਦੀ ਜਿੰਨੇ ਦੇ ਬਾਈ ਨੇ ਬਾਥਰੂਮ ਪਾ ਰੱਖੇ ਨੇ ਹਨਾ।
ਬਾਥਰੂਮ ਪਾ ਰੱਖੇ ਨੇ।
ਬਿਲਕੁਲ ਬਾਈ।
ਚਿਟਕਣੀ ਤੋਂ ਲਾ ਕੇ ਕੱਲੀ ਕੱਲੀ ਜਿਹੜਾ ਆਪਾਂ ਗੇਟ ਰੋਕਦਾ ਹੁੰਦਾ ਨਾ ਆਪਣਾ, ਇਹ ਵੀ ਪਿੱਤਲ ਦਾ ਵੀਰੇ।
ਇਹ ਵੀ ਪਿੱਤਲ ਦਾ ਹੈ।
ਗੋਬਿੰਦ ਜੀ, ਜਿਹੜੇ ਆਪਾਂ ਕਾਬੋਰਡ ਬਣਾਉਂਦੇ ਆ ਜਾਂ ਰੂਮ ਕਾਬੋਰਡ ਹੋ ਗਏ, ਕਿਚਨ ਹੋ ਗਏ, ਦੋ ਹੀ ਆਈਟਮਾਂ ਬਣਾਉਂਦੇ ਆ ਆਪਾਂ ਇਹਦੇ ਵਿੱਚ, ਇੱਕ ਕਿਚਨ ਤੇ ਇੱਕ ਕੱਪਬੋਰਡ।
ਹਾਂਜੀ ਹਾਂ। ਬਿਲਕੁਲ।
ਇਹ ਜਿਹੜਾ ਕਾਬੋਰਡ ਹੈ ਫੁੱਲ HD HMR ਦਾ ਲੱਗਿਆ ਹੋਇਆ, ਐਕਰੈਲਿਕ ਇਹਦੀ ਸ਼ੀਟ ਲੱਗੀ ਹੋਈ ਹੈ, ਲਾਈਫ ਟਾਈਮ ਦੀ ਇਹਦੀ ਗਾਰੰਟੀ ਹੈ।
ਠੀਕ ਹੈ, ਠੀਕ ਹੈ ਜੀ।
ਕਦੇ ਵੀ ਕਾਬੋਰਡ ਆ ਜਿਹੜਾ ਇਹ ਖਰਾਬ ਨਹੀਂ ਹੋਊਗਾ, ਜਿੰਨੀ ਮਰਜ਼ੀ ਸਿਉਂਕ ਹੋਵੇ, ਜਿੰਨਾ ਮਰਜ਼ੀ ਸਿੱਲ ਹੋਵੇ, ਮਗਰਲੇ ਪਾਸੇ ਕੁਛ ਮਰਜ਼ੀ ਹੋਵੇ।
ਓਕੇ ਜੀ। ਠੀਕ ਹੈ ਜੀ।
ਆ ਦੇਖੋ ਇਹ ਕਾਬੋਰਡ ਅੰਦਰੋਂ ਵੀ ਸਾਰਾ ਸਨਮਾਈਕਾ ਇਹਦੇ ਲੱਗਿਆ ਹੁੰਦਾ, ਪਿਛਲੀ ਸਾਈਡ ਵੀ ਸਨਮਾਈਕਾ ਲੱਗਿਆ ਹੁੰਦਾ, ਇੱਧਰ ਵੀ ਸਨਮਾਈਕਾ, ਉੱਧਰ ਵੀ ਸਨਮਾਈਕਾ, ਸਾਰੇ ਪਾਸੇ ਕਵਰਿੰਗ ਹੁੰਦੀ ਆ ਸਨਮਾਈਕੇ ਦੀ।
ਓਕੇ ਜੀ।
ਕੋਈ ਵੀ ਕਦੇ ਵੀ ਪ੍ਰੋਬਲਮ ਨਹੀਂ ਆਉਂਦੀ ਇਹਨੂੰ,
ਮੰਨ ਲਓ ਕਿਤੇ ਦਿੱਕਤ ਨਹੀਂ ਆ ਸਕਦੀ ਇਸ ਚੀਜ਼ ਦੀ।
ਕੋਈ ਵੀ ਦਿੱਕਤ ਨਹੀਂ ਆ ਸਕਦੀ। ਬਾਕੀ ਹੋਰ ਹੈ ਜੀ, ਇਹ ਜਿਹੜਾ ਕਾਬੋਰਡ ਆ ਇਹਨਾਂ ਦੇ ਘਰੇ 2 ਘੰਟੇ 'ਚ ਫਿੱਟ ਹੋਇਆ ਹੋਇਆ।
ਅੱਛਾ।
ਆਪਾਂ ਨੇ ਫੈਕਟਰੀ 'ਚ ਪਹਿਲਾਂ ਇਹ ਬਣਾਇਆ, ਉਰੇ ਲਿਆ ਕੇ ਇਹਨਾਂ ਦੇ ਫਿੱਟ ਕਰਤਾ।
ਠੀਕ ਹੈ ਜੀ।
ਟਾਈਮ ਦੀ ਐਂ ਲਾ ਲਓ ਵੀ 0 ਤੋਂ ਵੀ 0, ਕੋਈ ਪ੍ਰੋਬਲਮ ਨਹੀਂ, ਸਾਰੀ ਟਾਈਮ ਦੀ 100 ਦੀ 100% ਬਚਤ ਹੈ ਕਸਟਮਰ ਦੀ।
ਓਕੇ। ਆਪਣੇ ਨਾਲ ਬਾਈ ਸਿਕੰਦਰ ਸਿੰਘ ਔਲਖ ਜੀ ਮੌਜੂਦ ਨੇ। ਸਵਾਗਤ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਲਖਵਿੰਦਰ ਬਾਈ ਨੇ ਇੱਕ ਦਾਅਵਾ ਕੀਤਾ ਗਾ, ਕਹਿੰਦਾ ਵੀ ਜਿੱਥੇ ਮੰਨ ਲਓ 25 ਲੱਖ ਦੀ ਲੱਕੜ ਆਉਣੀ ਸੀ, ਮੈਂ ਅੱਧ ਚ ਸਾਰਿਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਾਰੇ ਕੰਮਾਂ ਦੇ ਵਿੱਚ ਅੱਧ ਚ ਸਾਰਨ ਵਾਲੀ ਗੱਲ ਕੀਤੀ ਉਹਨਾਂ ਨੇ। ਬਾਕੀ ਇਹ ਵੀ ਦੱਸਿਓ ਵੀ ਲੱਕੜ ਦਾ ਜਿਹੜਾ ਰਿਜ਼ਲਟ ਕਿਵੇਂ ਰਿਹਾ ਤੁਹਾਨੂੰ ਸਾਗਵਾਨ ਦਾ?
ਜਿਸ ਇਸ ਤਰ੍ਹਾਂ ਵੀਰੇ, ਜਿਵੇਂ ਆਪਣਾ ਮੈਂ ਬਹੁਤ ਜ਼ਿਆਦਾ ਬਰੀਕੀ 'ਚ ਜਾ ਕੇ ਜਦੋਂ ਆਪਾਂ ਜਗ੍ਹਾ ਪਾਉਣੇ, ਹਰੇਕ ਚੀਜ਼ ਦਾ ਬਰੀਕੀ 'ਚ ਜਾਂਦੇ ਹਾਂ ਵੀ ਉਹ ਸਮਾਨ ਮੈਨੂੰ ਸਸਤਾ ਮਿਲ ਜੇ।
ਬਿਲਕੁਲ। ਹੂੰ
ਮੈਂ ਜਿਵੇਂ ਮੇਰੀ ਫਰਜ਼ ਕਰ ਲਓ 12 ਲੱਖ ਰੁਪਏ ਦੀ ਲੱਕੜ ਆਈ ਹੈ, ਉੱਥੇ ਵੀਰ ਨੇ ਮੈਨੂੰ 6 ਤੋਂ 8 ਲੱਖ ਰੁਪਏ 'ਚ ਸਾਰਿਆ।
ਹੂੰ ਅੱਛਾ।
ਜਿਹੜੇ ਹੈਂਡਲ ਲੌਕ ਲੱਗੇ ਨੇ ਟੋਟਲ, ਇਹਦੇ ਵਿੱਚ ਵੀ ਮੈਨੂੰ 40 ਤੋਂ 50% ਦਾ ਫਰਕ ਪਿਆ ਬਾਹਰ ਮਾਰਕੀਟ 'ਚੋਂ ਪਤਾ ਕਰੇ ਤੋਂ ਬਾਅਦ।
ਹੂੰ
ਅਗਲਾ ਵੀ ਜਿਵੇਂ ਥੋਕ ਦੇ ਵਿੱਚ ਇਹ ਆਉਣਾ ਸੀਗਾ, ਸਾਰਾ ਕੁਝ ਮਿਲਣਾ ਸੀਗਾ, ਪਰ ਫਿਰ ਵੀ ਇੰਨਾ ਫਰਕ ਨਹੀਂ ਕੋਈ ਦੁਕਾਨਦਾਰ ਪਾ ਸਕਿਆ ਜਿੰਨਾ ਲਖਵਿੰਦਰ ਵੀਰ ਨੇ ਪਾਇਆ।
ਠੀਕ ਹੈ ਜੀ। ਹੂੰ
ਜਿੰਨੀ ਵੀ ਸਨੈਟਰੀ ਲਵਾਈ ਹੈ ਮੇਰੀ ਕੋਠੀ ਦੇ ਵਿੱਚ, ਟੋਟਲ ਦੇ ਵਿੱਚ 40 ਤੋਂ 50% ਦੇ ਰੇਟ ਦਾ ਪੱਕੀ ਕਨਫਰਮ ਹੀ ਡਿਫਰੈਂਸ ਰਿਹਾ ਹੈਗਾ।
ਠੀਕ ਹੈ ਜੀ। ਹੂੰ ਹੂੰ ਜੇ ਆਪਾਂ ਕਹੀਏ ਵੀ ਲੱਕੜ ਕਹਿੰਦੇ ਨੇ ਬਹੁਤੇ ਵੀ ਮਾੜੀ ਹੋਊ ਜੀ, ਅਸਲੀ ਸਾਗਵਾਨ ਨਹੀਂ ਹੋਣੀ।
ਸਾਗਵਾਨ ਆ ਵੀਰੇ, ਇਹੋ ਜਿਹੀ ਗੱਲ ਨਹੀਂ ਕਿ ਇੰਨੀ ਜ਼ਿਆਦਾ ਬਰੀਕੀ 'ਚ ਜਾ ਕੇ ਖੋਜ ਕਰਕੇ ਲਵਾਇਆ ਮੈਂ।
ਹਾਂ। ਅੱਛਾ,
ਟੋਟਲ ਚੀਜ਼ ਦੇ ਵਿੱਚੋਂ ਆ ਕੇ ਬਾਈ ਨੇ ਮਿਸਤਰੀ ਦਿੱਤੇ ਨੇ, ਬਾਈ ਹੀ ਕਢਾਈ ਦਾ ਡਿਜ਼ਾਈਨ ਇਹਨੇ ਦਿੱਤਾ। ਟੋਟਲ ਚੀਜ਼ ਦੇ ਵਿੱਚ ਹੀ ਬਾਈ ਨੇ ਸਾਰੇ ਹਰੇਕ ਕੰਮ ਦੇ ਵਿੱਚ ਹੀ 50% ਦਾ ਡਿਸਕਾਊਂਟ ਮੰਗੂ, 40 ਤੋਂ 50% ਦਾ ਫਰਕ ਰਿਹਾ ਮੈਨੂੰ।
ਠੀਕ ਹੈ ਜੀ। ਮੰਨ ਲਓ ਲੱਕੜ ਦਾ ਰਿਜ਼ਲਟ ਵੀ ਪੂਰਾ ਵਧੀਆ ਆਇਆ ਗਾ ਨਾ।
ਲੱਕੜ ਦਾ ਰਿਜ਼ਲਟ ਪੂਰਾ ਵਧੀਆ ਵੀਰੇ। ਮਾਡਲ ਟਾਊਨ ਪਿੰਡ ਆਪਣਾ, ਕੋਈ ਵੀ ਬੰਦਾ ਆ ਕੇ ਦੇਖ ਸਕਦਾ।
ਜੀ। ਹੂੰ ਠੀਕ ਹੈ ਜੀ।
ਤਕਰੀਬਨ ਤੁਹਾਡੇ ਜਿਹੜੇ ਵਿਊਅਰ ਹੋਣੇ ਵਿੱਚੋਂ ਬਹੁਤ ਜ਼ਿਆਦਾ ਪਰਸੈਂਟ ਲੋਕ ਤਾਂ ਮੈਨੂੰ ਜਾਣਦੇ ਹੋਣੇ।
ਠੀਕ ਹੈ ਜੀ।
ਵਧੀਆ ਕੰਮ ਸ਼ੌਂਕ ਦਾ ਕਰਵਾਇਆ ਬਾਈ ਨੇ, ਸ਼ੌਂਕ ਦਾ ਹੀ ਮੈਂ ਕਰਵਾਇਆ, ਬਾਈ ਨੇ ਮੇਰੇ ਨਾਲ ਲੱਗ ਕੇ ਕਰਵਾਇਆ।
ਹੂੰ ਮੰਨ ਲਓ ਵੀ ਇੱਕ ਸਲਾਹਕਾਰ ਤੁਹਾਨੂੰ ਵਧੀਆ ਮਿਲ ਗਿਆ ਤੇ ਵਧੀਆ ਸਲਾਹ ਨਾਲ ਘੈਂਟ ਆਹ ਚੀਜ਼ ਬਣ ਗਈ ਹਨਾ, ਅਲੀਸ਼ਾਨ ਕੋਠੀ ਬਣ ਗਈ ਵੀਰੇ।
ਵਧੀਆ ਵਧੀਆ ਸਲਾਹ ਨਾਲ ਵਧੀਆ ਵੀਰੇ।
ਲਓ ਜੀ ਵੀਰੇ, ਜ਼ਰੂਰੀ ਨਹੀਂ ਹੁੰਦਾ ਵੀ ਜਿਹੇ ਜਿਹਾ ਆਪਾਂ ਨੇ ਮੇਨ ਪੱਲਾ ਲਾਉਣਾ ਵੀ ਸਾਰੇ ਪੱਲੇ ਗੋਬਿੰਦ ਜੀ ਉਹੇ ਜਿਹੇ ਲਾਉਣੇ ਨੇ, ਹਨਾ?
ਬਿਲਕੁਲ ਬਿਲਕੁਲ।
ਕਿਤੇ ਪੱਲਾ ਓਲੇ 'ਚ ਹੁੰਦਾ, ਕਿਤੇ ਪੱਲਾ ਦਿਖਣ 'ਚ ਹੁੰਦਾ।
ਹੂੰ ਜੀ ਬਿਲਕੁਲ।
ਜਿਵੇਂ ਹੁਣ ਨੀਚੇ ਵਾਲੇ ਪੋਰਸ਼ਨ ਦੀ ਆਪਾਂ ਗੱਲ ਕਰੀਏ, ਉੱਥੇ 2 ਰੁਪਏ ਵੱਧ ਲਾਏ ਜਾਂਦੇ ਨੇ ਲੋਬੀ ਦੇ ਵਿੱਚ, ਕਿਉਂਕਿ ਆਪਾਂ ਨੂੰ ਸਾਰਾ ਕੁਝ ਪਤਾ ਹੁੰਦਾ ਵੀ ਇੱਥੇ ਹਰ ਇੱਕ ਬੰਦੇ ਦੀ ਨਿਗਾਹ ਪੈਣੀ ਆ।
ਹੂੰ
ਜਿਵੇਂ ਉੱਪਰਲਾ ਪੋਰਸ਼ਨ ਹੁੰਦਾ, ਉੱਪਰ ਆਪਾਂ ਨਹੀਂ ਜਾਣਾ ਹੁੰਦਾ ਜਾਂ ਆਪਣੇ ਖਾਸ ਬੰਦੇ ਨੇ ਜਾਣਾ ਹੁੰਦਾ।
ਬਿਲਕੁਲ ਜੀ ਬਿਲਕੁਲ।
ਸੋ ਉੱਪਰਲੇ ਪੱਲੇ ਜਿਵੇਂ ਅਸੀਂ ਬਹੁਤ ਸਿੰਪਲ ਦੇ ਹਿਸਾਬ ਨਾਲ ਇਹਨਾਂ ਦਾ ਡਿਜ਼ਾਈਨ ਕੀਤਾ,
ਠੀਕ ਹੈ, ਪਰ ਸੋਹਣਾ ਬਹੁਤ ਹੈ ਜੀ ਫਿਰ ਵੀ।
ਸੋਹਣਾ ਬਹੁਤ ਹੈ ਤੇ ਸਿੰਪਲ ਡਿਜ਼ਾਈਨ ਆ, ਪੈਸੇ ਵੀ ਘੱਟ ਨੇ।
ਹੂੰ
ਆਹ ਦੇਖੋ, ਸੋਹਣਾ ਵੀ ਆ, ਸਿੰਪਲ ਵੀ ਆ। ਬਾਕੀ ਹਰ ਇੱਕ ਜਗ੍ਹਾ ਜ਼ਿਆਦਾ ਪੈਸੇ ਲਾਉਣ ਦੀ ਜ਼ਰੂਰਤ ਨਹੀਂ ਹੁੰਦੀ, ਜਿੱਥੇ ਜ਼ਿਆਦਾ ਪੈਸੇ ਲਾਉਣ ਦੀ ਲੋੜ ਹੈ ਉੱਥੇ ਲਾਓ, ਜਿੱਥੇ ਘੱਟ ਪੈਸਿਆਂ ਨਾਲ ਸੁਰਦਾ ਉੱਥੇ ਘੱਟ ਪੈਸਿਆਂ ਨਾਲ ਹੀ ਸਾਰੋ।
ਲੈ ਵੀ ਦਰਸ਼ਕੋ, ਹੁਣ ਜਿਹੜੀ ਗੱਲ ਦੱਸਣ ਲੱਗਿਆਗਾ ਇਹ ਗੌਰ ਨਾਲ ਸੁਣ ਲਿਓ। ਜਿਹੜੀ ਆਹ ਰੋਇਲ ਫੀਲ ਆ ਹਨਾ, ਵੀ ਰਾਜੇ ਮਹਾਰਾਜਿਆਂ ਵਾਲੇ ਪੁਰਾਣੇ ਸ਼ਾਹੀ ਦਰਬਾਰ ਕਹਿ ਲਓ ਜਾਂ ਅੱਜ ਦਾ ਵੀ ਇਹ ਦਰਬਾਰ ਸ਼ਾਹੀ ਆ ਕਹਿ ਲਓ।
ਹਾਂ,
ਇਹ ਮੰਨ ਲਓ ਬਾਈ ਉਦੋਂ ਤਾਂ ਕਹਿੰਦਾ ਮੈਂ ਹਲੇ ਕੰਮ ਸ਼ੁਰੂ ਨਹੀਂ ਕੀਤਾ, ਉਦੋਂ ਮੈਨੂੰ ਜਸਟ ਨੌਲੇਜ ਤੀ, ਮੈਂ ਤਾਂ ਵੀ ਅੱਧੇ ਦਾ ਫਰਕ ਪਾ ਗਿਆ ਹਨਾ।
ਪਾ ਗਿਆ ਜੀ
ਹੁਣ ਤਾਂ ਕਹਿੰਦਾ ਮੈਂ ਕੰਮ ਸ਼ੁਰੂ ਕਰ ਲਿਆ, ਹੁਣ ਤਾਂ ਜਿੱਥੇ ਤੁਹਾਡਾ ਸਾਗਵਾਨ ਦਾ ਲੱਖ ਲੱਗਣਾ, ਕਿੰਨਾ ਲਾ ਦੇਗਾ ਬਾਈ?
30,000 ਰੁਪਈਆ। ਜੇ 10 ਲੱਖ ਲੱਗਣਾ ਤਾਂ 3 ਲੱਖ ਰੁਪਈਏ 'ਚ ਕੰਮ ਕਰ ਦਾਂਗੇ ਆਪਾਂ।
ਲੱਖ ਦਾ। ਲਓ ਜੀ, ਜੇ 10 ਲੱਖ ਦੀ ਸਾਗਵਾਨ ਲੱਗਣੀ ਆ ਤੁਹਾਡੇ, ਬਾਈ ਕਹਿੰਦਾ ਮੈਂ ਉਹ 3 ਲੱਖ ਚ ਲਾ ਦੂੰਗਾ, ਜਿੱਥੋਂ ਮਰਜ਼ੀ ਪਤਾ ਕਰਕੇ ਆ ਜਾਣਾ ਨਾ।
ਜਿੱਥੋਂ ਮਰਜ਼ੀ ਰੇਟ ਪਤਾ ਕਰ ਲਓ ਜੀ, ਜਿਹੜਾ ਰੇਟ ਆਪਾਂ ਸਾਗਵਾਨ ਦਾ ਦੇ ਦਾਂਗੇ, ਜਿਹੜੇ ਰੇਟ ਦੇ ਵਿੱਚ ਤੁਹਾਡੀ ਕੋਠੀ ਕੰਪਲੀਟ ਕਰ ਦਾਂਗੇ, ਤੁਸੀਂ ਐ ਮੰਨ ਕੇ ਚੱਲੋ ਵੀ ਮੈਂ ਹੈਰਾਨ ਰਹਿ ਜਾਂਦਾ 6-6 ਫੁੱਟ, 600 ਫੁੱਟ ਕਿਸੇ ਬੰਦੇ ਨੇ, ਮਿਸਤਰੀ ਨੇ ਕੋਠੀ 'ਚ ਲੱਕੜ ਲਿਖਤੀ, 600 ਫੁੱਟ ਲੱਕੜ ਬਾਈ, 6 ਤੀਆ 18 ਲੱਖ ਰੁਪਏ ਦੀ ਇਕੱਲੀ ਲੱਕੜ ਹੋ ਗਈ, ਫਿਰ 5 ਲੱਖ ਰੁਪਏ ਉਹ 'ਤੇ ਲੇਬਰ ਹੋ ਗਈ।
ਹੂੰ ਹੂੰ ਠੀਕ ਹੈ ਜੀ। ਹੂੰ
ਤੁਸੀਂ ਯਕੀਨ ਮੰਨੋਗੇ, ਮੈਂ ਉਹਨਾਂ ਨੂੰ ਸਾਰੇ ਪੱਲਿਆਂ ਦਾ ਬਣਾ ਕੇ 6 ਲੱਖ ਰੁਪਏ ਦਾ ਐਸਟੀਮੇਟ ਦਿੱਤਾ ਜੀ।
ਅੱਛਾ ਜੀ।
ਹੋਰ
ਮੰਨ ਲਓ ਵੀ ਹੁਣ ਮੈਂ ਕੀ ਕਹਾਂ, ਮੈਂ ਤਾਂ ਮੰਨ ਹੀ ਲਿਆ ਗੱਲ।
ਕੋਈ ਕਹਿ ਨਹੀਂ ਸਕਦਾ।
ਐਂ ਆ, ਸਿੱਧੀ ਜੀ ਗੱਲ, ਸਾਫ਼ ਜੀ ਗੱਲ ਬਾਈ, ਕੋਈ ਐਂ ਦਾ ਨਹੀਂ ਹੋਊਗਾ ਵੀ ਲੱਕੜ 'ਚ ਫਰਕ ਆ, ਕੋਈ ਲਾਂਭੇ ਵਾਲੀ ਗੱਲ ਆ।
ਹਾਂ
ਮੈਂ ਵਾਰੀ ਵਾਰੀ ਪੁੱਛੀ ਜਾਂਦਾ।
ਵੀਰੇ, ਲਾਂਬੇ ਵਾਲੀ ਗੱਲ ਤਾਂ ਐ ਹੈ ਜੀ, ਜਿਹੜੇ ਲੋਕ ਨੇ ਪਹਿਲਾਂ ਤਾਂ ਇਹਨਾਂ ਨੂੰ ਸਸਤਾ ਦੇਣਾ ਹੀ ਪਾਪ ਹੈ।
ਹੂੰ ਬਿਲਕੁਲ ਜੀ।
ਘੱਟ ਰੇਟ ਦਿਓ ਨਾ ਕੋਈ ਵੀ ਦੁਕਾਨਦਾਰ ਆ। ਮੈਂ ਕਹਿੰਦਾ ਵੀ ਚਲੋ ਅਸੀਂ ਹੁਣ ਪੰਗਾ ਲੈ ਰੱਖਿਆ, ਕਿਉਂਕਿ ਜਦੋਂ ਆਪਾਂ ਕਿਸੇ ਨੂੰ ਰੇਟ ਘੱਟ ਦਿੰਦੇ ਹਾਂ ਜਾਂ ਉਹਦਾ ਫਾਇਦਾ ਕਰਦੇ, ਉਹ ਉਲਟਾ ਆਪਣੇ 'ਤੇ ਹੀ ਸ਼ੱਕ ਕਰਦਾ ਵੀ ਪਤਾ ਨਹੀਂ ਯਾਰ ਇਹ ਸਾਡਾ ਫਾਇਦਾ ਨਹੀਂ ਕਰ ਰਿਹਾ, ਵੀ ਕਿਤੇ ਇਹ ਨੁਕਸਾਨ ਕਰ ਰਿਹਾ, ਵੀ ਕੋਈ ਗੇਮ ਘੁਮਾ ਰਿਹਾ।
ਹੂੰ ਜੀ ਬਿਲਕੁਲ, ਵੀ ਕੋਈ ਗੇਮ ਘੁਮਾ ਰਿਹਾ ਹੈਗਾ। ਹੂੰ
ਗੇਮ ਇਹਦੇ ਵਿੱਚ ਕੋਈ ਨਹੀਂ ਹੁੰਦੀ। ਬਲਕ ਦੇ ਸਿੱਧਮ ਸਿੱਧਾ ਹੀ ਗੱਲ ਇਹ ਆ, ਬਲਕ ਦੇ ਵਿੱਚ ਲੱਕੜ ਲੈਣੀ, ਸਿੱਧਮ ਸਿੱਧੀ ਗੁਜਰਾਤ ਤੋਂ ਲੱਕੜ ਆਈ, ਤੁਹਾਡੇ ਘਰੇ ਬਾਗੀ, ਵਿੱਚੋਂ ਕੋਈ ਵਿਚੋਲਾ ਨਹੀਂ ਵਿੱਚ।
ਹੂੰ ਹੂੰ ਵਿਚੋਲੀਏ ਖਤਮ ਨੇ ਬਾਈ।
ਠੀਕ
ਵਿਚੋਲੀਏ ਦਾ ਮਤਲਬ ਇਹ ਹੁੰਦਾਗਾ, ਇਕੱਲਾ ਵਿਚੋਲੀਏ ਦਾ ਪੈਸਾ ਨਹੀਂ ਹੁੰਦਾ, ਨਾਲ ਟਰਾਂਸਪੋਰਟੇਸ਼ਨ ਦਾ ਖਰਚਾ ਵੀ।
ਬਹੁਤ ਨੇ, ਬਿਲਿੰਗ ਹੋ ਗਈ।
ਪਹਿਲਾਂ ਇੱਕ ਕੋਲੇ ਲਹੇ, ਫਿਰ ਦੂਜੇ ਕੋਲੇ ਮਾਲ ਲੋਡ ਹੋਇਆ, ਨਾਲੇ ਤਾਂ ਲੇਬਰ ਕਿੰਨੀ ਪੈ ਗਈ, ਵਾਰੀ ਵਾਰੀ ਭਰਨਾ ਲਾਉਣਾ ਹਨਾ।
ਹਾਂ ਹਾਂ, ਕਿੰਨੀ ਪੈ ਗਈ ਲੇਬਰ ਬਸ।
ਫਿਰ ਗੱਡੀਆਂ ਦਾ ਵਾਰੀ, ਕਿੱਥੇ ਤਾਂ ਸਿੱਧੀ ਗੱਡੀ ਬਿਲਟੀ ਸਿੱਧੀ ਆ ਗਈ, ਕਿੱਥੇ 10 ਥਾਂ ਤੇ ਫਿਰ ਟਰੱਕ ਦਾ ਜਾਂ ਗੱਡੀ ਦਾ।
ਹੁਣ ਕਈ ਬੰਦੇ ਪਤਾ ਕੀ ਆ, ਰੇਟ ਪਤਾ ਕਰਿਆ ਆਉਂਦੇ ਨੇ, ਮੰਨ ਲਓ ਸਾਗਵਾਨ ਦਾ MPT 6500 ਰੁਪਏ ਸਕੁਏਅਰ ਫੁੱਟ ਹੈ, ਕੋਈ ਮੈਨੂੰ ਕਹਿੰਦਾ ਰੈਗੂਲਰ ਸਾਗਵਾਨ ਹੈ, ਕੋਈ ਕੁਛ ਸਾਗਵਾਨ ਆ, ਬਹੁਤ ਕੁਛ ਕਹਿੰਦੇ ਨੇ।
ਹੂੰ ਹੂੰ
ਇੰਨੀ ਸ਼ੱਕ ਭਰੀ ਨਿਗਾਹ ਨਾਲ ਦੇਖਦੇ ਨੇ ਵੀ ਬੰਦੇ ਦਾ ਮਨ ਅੱਕ ਜਾਂਦਾ ਵੀ ਛੱਡ ਯਾਰ, ਆਪਾਂ ਸਸਤਾ ਵੇਚਣੇ ਨਹੀਂ ਸਾਨੂੰ।
ਜੀ, ਕੰਮ ਹੀ ਬੰਦ ਕਰ ਦੋ ਇਹ ਹਨਾ।
ਹਾਂ, ਵੀ ਕੰਮ ਹੀ ਬੰਦ ਕਰ ਦਿਓ।
ਹੂੰ
ਡਿਜੀਟਲ ਕੰਮ ਆ, ਕੰਪਿਊਟਰਾਈਜ਼ ਮਸ਼ੀਨਾਂ ਨਾਲ ਪੱਲਾ ਬਣਦਾ, ਇਹੋ ਜਿਹਾ ਪੱਲਾ ਬਣਦਾ ਵੀ ਜਿਹਦੇ ਵਿੱਚ ਆਪਾਂ ਨਹੁੰ ਵੀ ਨਹੀਂ ਰੱਖ ਸਕਦੇ।
ਹੂੰ
ਠੀਕ ਹੈ, ਵਧੀਆ ਲੱਕੜ ਆ।
ਹੂੰ ਬਿਲਕੁਲ
ਤੁਹਾਡੇ ਘਰੇ ਜਦੋਂ ਸਾਗਵਾਨ ਦੀ ਲੱਕੜ ਲੱਗੀ ਹੋਈ, ਪਾਲਿਸ਼ ਕਰੀ ਹੋਈ, ਜੇ ਉਦੋਂ ਬਾਅਦ ਫਰਕ ਆਹ ਕੰਮ ਦਾ ਤੇ ਉਹ ਕੰਮ ਦਾ ਫਰਕ ਹੋਇਆ ਤਾਂ ਮੈਨੂੰ ਬਸੱਕ ਨੀਵੇਂ ਥਾਵੇਂ ਖੜਾ ਲਿਓ, ਕੋਈ ਚੱਕਰ ਨਹੀਂ।
ਬਿਲਕੁਲ, ਜਦ ਮਰਜ਼ੀ ਆ ਕੇ ਫੜ ਲਿਓ।
ਹਾਂ,
ਬਾਕੀ ਇੱਕ ਗੱਲ ਹੋਰ ਆ ਵੀਰੋ, ਇੱਕ ਖਰਚਾ ਹੋਰ ਵੀ ਮੈਂ ਦੱਸ ਦਿੰਦਾ ਕਿਉਂ ਘਟਦਾ। ਕਿੱਥੇ ਤਾਂ ਇੱਕ ਮਿਸਤਰੀ ਨੇ ਆਹ ਕਢਾਈ ਕਰਨ ਤੇ ਘੱਟੋ ਘੱਟ ਇੱਕ ਮਹੀਨਾ ਲਾ ਦੇਣਾ, ਉਹਦੀ ਲੇਬਰ।
ਹੁਣ ਆਹ ਕਢਾਈ ਦੇ ਉੱਤੇ
ਹੂੰ
3000 ਰੁਪਈਆ ਕਢਾਈ ਦਾ ਲਿੱਤਾ ਹੋਇਆ ਉਹ ਬੰਦੇ ਨੇ, 4000 ਕੱਲਿਆ 1 2 3 4 ਦੇ ਲਿਆ 4000 ਰੁਪਈਆ ਘੱਟੋ ਘੱਟ ਐ ਮੰਨ ਕੇ ਚੱਲੋ ਵੀ ਤੇ ਕਢਾਈ ਦਾ।
ਠੀਕ ਆ, ਠੀਕ ਆ, ਠੀਕ ਆ।
ਆਪਾਂ ਇਹ ਕਢਾਈ ਸਿਰਫ ਕੱਢ ਕੇ ਦੇ ਦਿੰਦੇ ਹਾਂ ਅਗਲੇ ਨੂੰ 500 ਰੁਪਈਏ ਦੇ ਵਿੱਚ।
ਗੱਲ ਇੱਥੇ ਹੀ ਆ ਗਈ, ਆਹੀ ਖਰਚਾ ਘਟ ਗਿਆ ਜਦੋਂ ਮਸ਼ੀਨ ਨੇ ਕਰਤਾ ਕੰਮ।
ਹੈਂਡ ਵਰਕ ਦਾ ਤੇ CNC work ਦਾ ਹਮੇਸ਼ਾ ਹੀ ਫਰਕ ਰਹੂਗਾ ਹੀ ਰਹੂਗਾ।
ਫਰਕ ਇੱਥੇ ਹੀ ਰਹਿੰਦਾਗਾ ਘੱਟ ਖਰਚਿਆਂ ਦਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰੋ। ਬਹੁਤ ਸਾਰੀਆਂ ਗੱਲਾਂ ਨੇ, ਮੈਨੂੰ ਪਤਾ ਹਰ ਇੱਕ ਦੇ ਦਿਮਾਗ ਦੇ ਵਿੱਚ ਬਹੁਤ ਸਾਰੇ ਸਵਾਲ ਉੱਠਦੇ ਹੁੰਦੇ ਨੇ, ਪਰ ਇੱਕ ਵੀਡੀਓ ਦੇ ਵਿੱਚ ਸ਼ਾਰਟ ਟਾਈਮ ਦੇ ਵਿੱਚ ਸਾਰੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ ਜਾਂਦਾ।
ਉੱਠਦੇ ਨੇ ਜੀ।
ਬੰਦੇ ਨੂੰ ਮਿਲੋ ਤੁਸੀਂ, ਬੈਠ ਕੇ ਪਿਆਰ ਨਾਲ ਕਰੋ ਗੱਲਬਾਤ, ਤੁਹਾਨੂੰ ਸਾਰੇ ਸਵਾਲਾਂ ਦਾ ਜਵਾਬ ਮਿਲੂ।
ਇੱਕ ਵਾਰ ਤੁਸੀਂ ਆਓ, ਅਗਰ ਤੁਹਾਨੂੰ ਲੱਗਦਾ ਵੀ ਸਾਗਵਾਨ ਨਕਲੀ ਹੈ, ਅਗਰ ਤੁਹਾਨੂੰ ਲੱਗਦਾ ਵੀ ਕੰਮ ਨਕਲੀ ਹੈ, ਅਗਰ ਤੁਹਾਨੂੰ ਲੱਗਦਾ ਵੀ ਕਾਰਾਗੀਰੀ ਵਧੀਆ ਨਹੀਂ ਹੈਗੀ, ਆਉਣ ਜਾਣ ਦਾ ਕਿਰਾਇਆ ਵੀ <coughs> ਮੈਥੋਂ ਲੈ ਕੇ ਜਾਓ।
ਹੂੰ ਹੂੰ ਜਿੱਥੋਂ ਮਰਜ਼ੀ ਆਇਓ ਚੱਲ ਕੇ।
ਹਾਂ,
ਸੋ ਧੰਨਵਾਦ ਜੀ ਵੀਡੀਓ ਨੂੰ।
ਸੋ ਧੰਨਵਾਦ ਜੀ, ਵੀਡੀਓ ਨੂੰ ਪਿਆਰ ਦਿੰਦੇ ਹੋ। ਬਾਈ ਲਖਵਿੰਦਰ ਦਾ ਵੀ ਧੰਨਵਾਦ, ਇੱਥੇ ਤੱਕ ਸਾਨੂੰ ਲੈ ਕੇ ਆਇਆ। ਮੈਂ ਜਿੱਦ ਕਰੀ, ਮਹਾ ਮੈਨੂੰ ਕੋਈ ਸਾਗਵਾਨ ਦਾ ਕੰਮ ਹੋਇਆ ਦਿਖਾ, ਸੋ ਬਾਈ ਲੈ ਕੇ ਆਇਆਗਾ। ਇਹਦਾ ਵੀ ਬਾਈ ਦਾ ਟਾਈਮ ਚੋਂ ਟਾਈਮ ਕੱਢਿਆ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ।